ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਤੁਹਾਡੇ ਜਾਣੇ ਪਹਿਚਾਣੇ ਚਿਹਰੇ ਦੇ ਕੋਲੇ, ਜਿੰਦਾ ਵਪਾਰ ਲਾਈਨ ਦੇ ਵਿੱਚ ਵੱਡਾ ਨਾਮ ਆ ਮਿੱਤਰੋ। ਥੋੜੇ ਸਮੇਂ ਦੇ ਵਿੱਚ ਹੀ ਵੱਡੀ ਵੱਡੀ ਚਰਚਾ ਕਰਵਾਉਣ ਵਾਲਾ ਇਨਸਾਨ ਜੱਗਾ ਕੈਲਾਸ਼ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਅੱਜ ਤੁਹਾਡੇ ਲਈ ਜਿਹੜੀ ਮੈਂਹ ਲੈ ਕੇ ਆਂਦੀ ਆ, ਇਹ ਵੀ ਤੁਹਾਡੀਆਂ ਆਸਾਂ ਤੇ ਖਰੀ ਉਤਰਨ ਵਾਲੀ ਮੈਂਹ, ਚੰਗੇ ਦੁੱਧ ਦੀ ਮਾਲਕਣ, ਕਿੰਨੇ ਦਿਨਾਂ ਦੀ ਸੂਈ, ਥੱਲੇ ਕਿੰਨਾ ਦੁੱਧ ਤਿਆਰ ਆ, ਆਓ ਕਰਦੇ ਆ ਆਪਾਂ ਗੱਲਬਾਤ ਜੱਗੇ ਵੀਰ ਦੇ ਨਾਲ। ਜੱਗੇ ਵੀਰੇ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਵੀਰੇ, ਵਧੀਆ।
ਸਿਹਤਾਂ ਤੇ ਪਰਿਵਾਰ ਬਾਈ?
ਬਸ ਠੀਕ ਆ ਵੀਰੇ, ਵਧੀਆ।
ਚੜ੍ਹਦੀ ਕਲਾ ਸਾਰਾ?
ਚੜ੍ਹਦੀ ਕਲਾ ਵੀਰੇ, ਵਾਹਿਗੁਰੂ।
ਅੱਛਾ, ਪਹਿਲਾਂ ਵਾਲੇ ਜਾਨਵਰ ਫਿਰ ਉੱਡ ਗਏ ਸੀ, ਹੁਣ ਆਉਣ ਵਾਲਾ ਨਵਾਂ ਸਾਲ, ਤੇ ਨਵਾਂ ਸਾਲ ਹੁੰਦਾ ਦੋ ਹਜ਼ਾਰ ਪੱਚੀ, ਤੇ ਪੱਚੀ ਦੇ ਵਿੱਚ ਹੁਣ ਆਪਾਂ ਕਰਨਾ ਵਾ ਕੁਝ ਅਲੱਗ ਜਿਹਾ, ਠੀਕ ਆ?
ਹਾਂ, ਉੱਡ ਉੱਡ ਗਏ ਵੀਰੇ। ਨਵਾਂ ਸਾਲ ਆਉਣਾ, ਪੱਚੀ ਆ ਗਿਆ। ਠੀਕ।
ਅਸੀਂ ਵੀ ਕਰਨਾ ਤੇ ਤੁਸੀਂ ਵੀ ਕਰਨਾ। ਤੂੰ ਕੀ ਕਰਨਾ? ਤੂੰ ਲਿਆਉਣੇ ਆ ਜਾਨਵਰ ਪੂਰੇ ਟਿਕਾਣੇ ਦੇ,
ਆਪਾਂ ਹੁਣ ਲਿਆਵਾਂਗੇ ਚੰਗੀਆਂ ਬਾਰਾਂ ਪੰਦਰਾਂ ਕਿਲੋ ਵਾਲੀਆਂ ਮਿਲਣ ਕਰਨਗੀਆਂ, ਬਾਰਾਂ ਤੋਂ ਬਾਹਰ ਵਾਲੀਆਂ।
ਬਾਰਾਂ ਬਾਰਾਂ ਤੋਂ ਬਾਹਰ ਵਾਲੀਆਂ ਮੱਝਾਂ, ਤੇ ਅਸੀਂ ਵੀਡੀਓ ਦਾ ਟਾਈਮ ਦਿੱਤਾ ਜਿਹੜਾ ਉਸੇ ਟਾਈਮ ਤੇ ਤੇਰੇ ਕੋਲੇ ਪਹੁੰਚਾਂਗੇ, ਠੀਕ ਆ?
ਉਸੇ ਟਾਈਮ ਤੇ ਪਹੁੰਚਿਆ ਕਰਾਂਗੇ। ਠੀਕ ਹੈ, ਠੀਕ ਹੈ ਜੀ।
ਇਹ ਰੂਟੀਨ ਹੋਊਗਾ। ਅੱਛਾ, ਗੱਲ ਇਹ ਆ ਵੀ ਜਿਹੜੀ ਮੱਝ ਆਪਾਂ ਹੁਣ ਵੇਚਣੀ ਆ, ਦਰਸ਼ਕ ਵੀਰਾਂ ਨੂੰ ਦੇਣੀ ਆ, ਹਨਾ, ਇਹ ਕਿੰਨੇ ਦਿਨ ਹੋ ਗਏ ਤੇਰੇ ਕੋਲੇ ਆਈ?
ਹਾਂਜੀ ਹਾਂਜੀ ਹਾਂਜੀ। ਮੇਰੇ ਕੋਲ ਪਰਸੋਂ ਆਈ ਰਾਤ ਹੀ।
ਪਰਸੋਂ ਆਈ ਆ।
ਹਾਂਜੀ।
ਕਿੰਨਾ ਦੁੱਧ ਤੂੰ ਚੋਇਆ ਸੀ ਤੇ ਕਿੰਨਾ ਹੁਣ ਤਿਆਰ ਆ?
ਮੈਂ ਉਹਨਾਂ ਘਰੇ ਸਾਢੇ ਚੌਦਾਂ ਕਿਲੋ ਕੰਡੇ ਨਾਲ ਤੋਲ ਕੇ ਗਿਆ।
ਕੰਡੇ ਨਾਲ ਘੋਲ ਕੇ ਲਿਆਇਆ ਸੀ।
ਹਾਂ, ਉਦੋਂ ਝੜੀ ਜੀ ਲੱਗੀ ਕਰਕੇ ਆਈ ਆ ਤੇ ਆਉਂਦੀ ਨੇ ਇੱਕ ਤਾਂ ਜੀਰੋ ਤੈਨੂੰ ਪਤਾ ਜਦੋਂ ਘਰੋਂ ਟੁੱਟੇ ਮੱਝ ਹਨਾ ਕਰਦੀ ਆ, ਤੇ ਇਸ ਟਾਈਮ ਵੀ ਤੇਰਾਂ ਸਾਢੇ ਤੇਰਾਂ ਹੈਗਾ ਆਪਣੇ ਕੋਲੇ ਕੰਡੇ ਵਾਲਾ।
ਹੂੰ, ਠੀਕ ਆ। ਐਨ ਕੰਡੇ ਵਾਲਾ ਦੁੱਧ ਹਾਜ਼ਰ।
ਹਾਂ ਹਾਂ,
ਅੱਛਾ, ਸੂਈ ਮਗਰ ਕੱਟਾ ਕਿ ਕੱਟੀ ਆ ਗਈ ਵੀਰੇ?
ਘੱਟਾ ਆਈ ਮਗਰ।
ਮਗਰ ਕੱਟਾ ਆ ਗਿਆ। ਚਵਾਈ ਦੀ ਕਿਵੇਂ ਆ ਵੀਰੇ?
ਚਵਾਈ ਦੀ ਜਮਾਂ ਇੱਕ ਨੰਬਰ ਆ, ਪੂਰੀ ਪੂਰੀ।
ਬਾਂਬਾ ਪੂਰੀ? ਠੀਕ ਆ। ਜੱਗੇ ਐ ਕਰ, ਖੋਲੀ ਮਾੜੀ ਜੀ ਰੱਸਾ ਮੈਨੂੰ ਫੜਾ ਵੀ ਕਿੰਨੇ ਦਾ ਦਈਏ।
ਤੋਰ ਦੇ ਮਾੜਾ ਜਿਹਾ ਨਾ, ਡਰਦੀ ਦੂਜੀਆਂ ਮੱਝਾਂ ਅੰਦਰ ਆ ਨਾ, ਤਾਂ ਕਰਕੇ ਕਰਦੀ ਆ।
ਹਾਂ, ਲਿਆ ਮਾੜਾ ਜਿਹਾ ਲਿਆਈ ਬਾਈ ਬਣ ਕੇ ਯਾਰ।
ਮੱਝਾਂ ਤਾਂ ਆਪਣੇ ਕੋਲ ਚਾਰ ਪੰਜ ਸੀਗੀਆਂ, ਬਾਬੇ ਦੀ ਕਿਰਪਾ ਨਾਲ ਸੇਲ ਹੋ ਗਈਆਂ ਤੇਰੇ ਆਉਂਦੇ ਆਉਂਦੇ ਸਾਰੀਆਂ।
ਹੂੰ, ਉਰੇ ਐ ਨੂੰ ਲਿਆ ਇਹਨੂੰ ਕਿੱਲੇ ਵਾਲੇ ਪਾ, ਚੱਲ ਮੋੜ ਲੈ।
ਮੈਂ ਕਿਹਾ ਅੱਜ
ਨਹੀਂ ਠੀਕ ਆ, ਲੇਵਾ ਬੜਾ ਮੈਂ ਥੱਲੇ ਹਨਾ।
ਵਧੀਆ ਮੱਝ ਕਾਹਲੀ ਪਈ, ਲੇਵਾ ਬਹੁਤ ਜ਼ਿਆਦਾ, ਤੇ ਜੇ ਕਾਹਲੀ ਪੈਣ ਡਈ ਆ।
ਹੂੰ, ਨਹੀਂ ਠੀਕ ਆ ਬਾਈ, ਤਿਆਰੀ ਬੜੀ ਜ਼ਬਰਦਸਤ ਆ। ਜੱਗੇ ਕਿੰਨੇ ਦੀ ਦਈਏ ਬਾਈ? ਲਿਆ ਫੜਾ ਰੱਸਾ, ਮੇਰੇ ਉੱਤੇ ਨਾ ਚੜਾ ਦੀ, ਮੱਤ ਪਾਉਂਦਾ ਮੈਂ।
ਇਹ ਖਿੱਚਲ ਜਾਣੇ, ਖਿੱਚਲ ਜਾਣੇ।
ਹੈ ਕਿੰਨੇ ਦੀ?
ਵੇਖ ਲਾ ਮੁੱਲ ਕਰਨ ਨੂੰ ਤਾਂ ਇਹੋ ਜਿਹੀ ਦਾ ਭਾ ਲੋਕੀ ਪੰਦਰਾਂ ਵੀਹ ਵੀ ਕਰੀ ਜਾਂਦੇ, ਦਸ ਦੀ ਦਈਏ ਆਪਾਂ।
ਕਿੰਨੇ ਕਰੇ ਕਰੀ ਆ? ਸਹੀ ਆ, ਦੁੱਧ ਵੀ ਆ ਤੇਰਾਂ ਕਿਲੋ।
ਹਾਂ, ਦਸ ਦੀ ਦੇ ਦਈਏ, ਇੱਕ ਦਸ ਦੀ,
ਕਿੰਨੇ ਦੀ ਫਿਰ? ਇੱਕ ਦਸ ਦੀ। ਹੋਰ ਮਾੜ ਕੋਈ, ਨਵਾਂ ਸਾਲ ਆ ਨਾ।
ਦੋ ਹਜ਼ਾਰ ਛੱਡ ਦੇ।
ਦੋ ਹਜ਼ਾਰ ਹਾਂ, ਇੱਕ ਪੰਜ ਦੀ।
ਇੱਕ ਹੀ ਗੱਲ ਕਰਾਂ, ਇੱਕ ਪੰਜ ਦੀ ਦੇਵਾਂਗਾ।
ਪੂਰੇ ਲੱਖ ਦਾ ਸਰ ਤੋਰਦਾ ਨਹੀਂ ਵੇਲਾ ਜਾਣ ਦੇ, ਕੋਈ ਨਾ, ਨਵਾਂ ਸਾਲ ਆ ਯਾਰ।
ਨਹੀਂ ਤੁਰਨਾ ਪੂਰੇ
ਹੋਰ ਚੁੱਕ ਮਾਰੀ ਕੋਈ ਹੈ ਨਹੀਂ, ਕੋਈ ਨਹੀਂ ਜਾਂਦੇ ਮੇਰਾ ਵੇਖ ਹੋਰ ਹੈ ਨਹੀਂ ਤੁਰਦੇ ਕਿਉਂ ਨਹੀਂ?
ਔਖਾ ਹੋਇਆ ਨਾ ਕਿਸੇ ਨੇ ਦਾ, ਔਖਾ ਹੋਇਆ ਨਾ, ਮੁੜ ਕੇ ਥੱਲੇ ਨੂੰ ਹੋ ਜਾਂਦੇ ਆ, ਥੱਲੇ ਨੂੰ ਤੁਰ ਪੈਂਦੇ ਇਦੋਂ।
ਬਸ ਕੋਈ ਨਾ ਜਾਣ ਦੇ, ਲੱਖ ਦੀ ਹੋ ਗਈ ਯਾਰ, ਨਿਬੇੜ ਦੇ ਦੇ, ਆ ਜਾ।
ਛੱਡ, ਚੱਲ ਦੇ ਦਾਂਗੇ ਪੂਰੇ ਦੇ।
ਲੈ ਵੀ ਮਿੱਤਰੋ, ਤੁਹਾਨੂੰ ਵੀ ਪਤਾ ਹੁਣ ਲੱਖ ਰੁਪਈਏ ਦੇ ਵਿੱਚ ਐਡੀ ਮੈਂ ਤੇਰਾਂ ਕਿਲੋ ਦੁੱਧ ਵਾਲੀ।
ਬਸ ਓਏ, ਜੇ ਆਪਣੇ ਕੋਲ ਹਫ਼ਤਾ ਰਹਿ ਗਈ ਅਗਲੀ, ਜੇ ਆਪਾਂ ਪੰਦਰਾਂ
ਮੈਨੇ ਅਗਲੀ ਵੀਡੀਓ ਕਿੰਨੇ ਵੇਖਣੀ ਹੈ? ਚੜੀ ਲੈ ਟੈਂਪੂ ਦੇ।
ਹਾਂ
ਹੁਣ ਇਹਦੇ ਵਿੱਚੋਂ ਨਹੀਂ ਛੋੜ ਛੱਪਾ ਹੋਣਾ ਹਨਾ, ਲੱਖ ਦੇ ਵਿੱਚੋਂ ਮਾਨ ਥੋੜਾ ਬਹੁਤਾ ਸੌ ਦੋ ਸੌ ਉਹ ਤੇ ਆਪਦੀ ਖੁਸ਼ੀ ਨਾਲ ਵੀ ਸੌਦਾ ਤੈਅ ਹੋ ਗਿਆ।
ਨਾ ਆਪਾਂ ਛੋ ਛੋੜੀ ਜਿਹੜੀ ਸੌ ਦੋ ਸੌ ਵਾਲੀ ਹੁੰਦੀ ਉਹ ਆਪਦੀ ਖੁਸ਼ੀ ਨਾਲ ਕਰ ਦਾਂਗੇ ਆਪਾਂ। ਉਹ ਆਪਣੀਆਂ ਹਰੇਕ ਵੀਡੀਓ ਦਾ ਸੌਦਾ ਕਰਕੇ ਆ ਨਾ, ਆਪਣੇ ਉਸੇ ਵੀਡੀਓ 'ਚ ਓਨੇ ਹੀ ਮੁੱਲ ਨਾਲ ਵੇਚ ਡਈਆਂ।
ਹਾਂ, ਵਿਕਦੀਆਂ ਬਾਈ।
ਜਿੱਥੇ ਤੂੰ ਸੌਦਾ ਕਰ ਗਿਆ ਉਦੋਂ ਕੋਈ ਹਜ਼ਾਰ ਪੰਜ ਸੌ ਉਧਰ ਉਧਰ ਹੀ ਓਲਾ ਹੁੰਦਾ, ਚੱਲ ਉਹ ਤਾਂ ਕਰਨਾ ਵੀ ਪੈਂਦਾ।
ਹਾਂ ਹਾਂ ਬਈ, ਅਗਲੇ ਨੂੰ ਆਪਾਂ ਹੁਣ ਆਹ ਚੀਜ਼ ਦਾ ਮੁੱਲ ਵੀ ਸਹੀ ਲਾਇਆ ਯਾਰ, ਮੈਂ ਕੋਈ ਭਕਾਈ ਨਹੀਂ ਮਾਰੀ ਫਿਰ, ਮੈਂ ਤੈਨੂੰ ਕਿਹਾ ਵੀ ਪਚਾਸੀ ਲੈ ਲਾ ਦੋ ਦੁੱਧ ਤੇ
ਹਾਂ ਜਮਾਂ ਇਹੋ ਜਿਹੀਆਂ ਤੈਨੂੰ ਵੀ ਪਤਾ, ਤੂੰ ਥਾਂ ਥਾਂ ਵੀਡੀਓ ਬਣਾਉਣ ਜਾਂਦਾ, ਇਹੋ ਜਿਹੀਆਂ ਦਾ ਅਗਲੇ ਸਵਾ ਡੇਢ ਕਰੀ ਜਾਂਦੇ।
ਮੰਗਦੇ। ਜੱਗੇ ਵੀਰੇ, ਪਤਾ ਗੱਲ ਕੀ ਹੈ, ਦਸ ਕਿਲੋ ਵਾਲੀ ਮੈਂ ਅੱਜ ਅੱਸੀ ਪਚਾਸੀ ਨੂੰ ਵਿਕਦੀ ਪਈ ਆ।
ਹਾਂਜੀ, ਵਿਕਦੀ ਪਈ ਸਹੀ।
ਇਹਦੀ ਬਾਡੀ ਬਣਤਰ ਦੇ ਵਿੱਚ ਇਹਦੇ ਥੱਲੇ ਦੁੱਧ ਪੰਦਰਾਂ ਕਿਲੋ ਚੌਦਾਂ ਕਿਲੋ ਨੇ ਹੱਸ ਕੇ ਦੇਈ ਜਾਣਾ, ਕਿਉਂਕਿ ਤੂੰ ਚੋ ਕੇ ਲਿਆਂਦਾ।
ਹਾਂ, ਹੱਸ ਕੇ ਹੱਸ ਕੇ ਦੇਈ ਜਾਣਾ ਜਦੋਂ ਜੀ ਲੱਗ।
ਇਹ ਕਿਹੜਾ ਤੂੰ ਆਪਾਂ ਵੀ ਇੱਕ ਤਾਂ ਹੁੰਦਾ ਵੀ ਦਊਗੀ, ਇੱਕ ਹੁੰਦਾ ਚੋਲਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਜੱਗੇ ਨੰਬਰ ਦੇਈ ਕਰਾਂ ਦੀ ਵੀਰੇ।
ਤੇ ਹੋਰ ਵੀਰੇ ਇੱਕ ਇਹ ਵੀ ਗੱਲ ਦੱਸ ਦਿੰਦੇ ਆਪਾਂ ਵੀ ਵੀਹਾਂ ਬਾਈਆਂ ਦਿਨਾਂ ਦੀ ਸੂਈ ਆ, ਮਗਰ ਕੱਟਾ ਤੇ ਦੂਜੇ ਸੂਏ ਸੂਈ ਆ।
ਠੀਕ ਠੀਕ ਆ ਵੀਰੇ, ਨੰਬਰ ਵੀਰੇ?
ਹਾਂ, ਨੰਬਰ ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ, ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ।
ਹੂੰ ਇੱਕ ਵਾਰੀ ਹੋਰ ਆਉਣ ਦੇ। ਠੀਕ ਆ ਬਈ, ਲੋਕੇਸ਼ਨ ਵੀ ਬੜੀ ਘੈਂਟ ਆਈ ਤੇਰੇ ਪਿੱਛੇ। ਨੰਬਰ ਦਾ ਬਾਈ ਦਾ ਸਕਰੀਨ ਦੇ ਉੱਤੇ, ਪਿੰਡ ਹੈਗਾ ਕਲਾਸ ਤੇ ਜ਼ਿਲ੍ਹਾ ਹੈਗਾ ਫਿਰੋਜ਼ਪੁਰ, ਜੱਗਾ ਬਾਈ ਦਾ ਨਾਮ ਆ, ਵਪਾਰ ਦਾ ਬਾਈ ਦਾ ਕੰਮ।